ਤਾਂ ਜਿਹੜਾ ਸਟਾਫ ਸਿਲੈਕਸ਼ਨ ਕਮਿਸ਼ਨ ਆ, ਇਹਦੇ ਵਿੱਚ C G L recruitment ਦੋ ਹਜ਼ਾਰ ਪੱਚੀ ਦੀ ਆਪਾਂ ਗੱਲ ਕਰਨੀ ਹੈ। ਇਹਦੇ ਵਿੱਚ ਚੌਦਾਂ ਹਜ਼ਾਰ ਪੰਜ ਸੌ ਬਿਆਸੀ ਪੋਸਟਾਂ ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ ਵੱਖ-ਵੱਖ ਅਹੁਦਿਆਂ ਦੇ ਲਈ ਆਈਆਂ ਨੇ। C G L ਦਾ ਮਤਲਬ ਆ ਕੰਬਾਈਨਡ graduate ਲੈਵਲ, ਮਤਲਬ ਸਾਰੀਆਂ ਪੋਸਟਾਂ ਦੇ ਲਈ ਇੱਕੋ ਹੀ ਟੈਸਟ ਹੋਏਗਾ। ਉਹ ਟੈਸਟ ਕਲੀਅਰ ਕਰਨ ਤੋਂ ਬਾਅਦ ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ ਜਿਹੜੇ EMPLOYEES ਆ, ਉਹ ਡਿਪਲੋਏ ਕਰ ਦਿੱਤੇ ਜਾਂਦੇ ਆ। ਸੋ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਜਿਹੜੀ ਜਨਰਲ ਤੇ O B C candidates ਦੇ ਲਈ ਫੀਸ ਉਹ ਸੌ ਰੁਪਏ ਆ। S C, S T ਤੇ ਫੀਮੇਲ ਕੈਂਡੀਡੇਟਸ ਦੇ ਲਈ ਕੋਈ ਫੀਸ ਨਹੀਂ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਜਿਹੜੀ ਡੇਟ ਆ, ਉਹ ਨੌਂ ਛੇ ਦੋ ਹਜ਼ਾਰ ਪੱਚੀ ਤੋਂ ਚਾਰ ਸੱਤ ਦੋ ਹਜ਼ਾਰ ਪੱਚੀ ਆ। ਲਾਸਟ ਡੇਟ ਆਨਲਾਈਨ ਪੇਮੈਂਟ ਕਰਨ ਦੀ ਪੰਜ ਸੱਤ ਦੋ ਹਜ਼ਾਰ ਪੱਚੀ ਆ। ਲਾਸਟ ਡੇਟ ਫਾਰਮ ਦੇ ਵਿੱਚ ਕਰੈਕਸ਼ਨ ਕਰਨ ਦੇ ਲਈ ਨੌਂ ਸੱਤ ਦੋ ਹਜ਼ਾਰ ਪੱਚੀ ਤੋਂ ਦਸ ਸੱਤ ਦੋ ਹਜ਼ਾਰ ਪੱਚੀ ਆ। ਟਾਇਰ ਵਨ ਦਾ ਐਡਮਿਟ ਕਾਰਡ, ਮਤਲਬ ਪੇਪਰ ਵਨ ਦਾ ਐਡਮਿਟ ਕਾਰਡ ਅਗਸਤ ਦੇ ਵਿੱਚ ਆਉਣ ਦੀ ਸੰਭਾਵਨਾ ਤੇ ਪੇਪਰ ਵਨ ਜਿਹੜਾ ਉਹ ਤੇਰਾਂ ਤੋਂ ਤੀਹ ਅਗਸਤ ਤੱਕ ਹੋਣ ਦੀ ਜਿਹੜੀ ਸੰਭਾਵਨਾ ਹੈਗੀ ਹੈ। ਟੈਂਟੇਟਿਵ ਡੇਟਸ ਨੇ ਇਹ, ਸੰਭਾਵੀ ਜਿਹੜੀਆਂ ਉਹ ਤਰੀਕਾਂ ਨੇ। ਦੂਸਰਾ ਪੇਪਰ ਜਿਹੜਾ ਹੋਏਗਾ ਟਾਇਰ ਟੂ ਕੰਪਿਊਟਰ ਬੇਸਡ ਐਗਜ਼ਾਮੀਨਰ, ਉਹ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਉਹਦੀ ਡੇਟ, ਟੈਂਟੇਟਿਵ ਡੇਟ, ਸ਼ਡਿਊਲ ਉਹਦਾ ਦੱਸਿਆ ਗਿਆ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਘੱਟੋ ਘੱਟ ਅਠਾਰਾਂ ਤੇ ਵੱਧ ਤੋਂ ਵੱਧ ਤੀਹ ਸਾਲ ਦੀ ਉਮਰ ਹੱਦ ਰੱਖੀ ਗਈ ਆ। ਜੂਨੀਅਰ ਸਟੇਟਿਸਟੀਕਲ ਆਫੀਸਰ ਜਿਹੜੇ ਹੈਗੇ, ਉਹਦੇ ਲਈ ਗ੍ਰੈਜੂਏਸ਼ਨ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਜਾਂ ਘੱਟੋ ਘੱਟ ਸੱਠ ਪਰਸੈਂਟ ਦਸ ਪਲੱਸ ਟੂ ਦੇ ਵਿੱਚ ਮਾਰਕਸ ਉਹਨੇ ਆਬਟੇਨ ਕੀਤੇ ਹੋਣ, ਜਾਂ ਬੈਚਲਰ ਡਿਗਰੀ ਦੇ ਵਿੱਚ ਕਿਸੇ ਇੱਕ ਸਬਜੈਕਟ ਉਹਨੇ ਸਟੈਟਿਸਟਿਕਸ ਦੇ ਨਾਲ ਕੀਤਾ ਹੋਵੇ। ਇਹ ਜੂਨੀਅਰ ਸਟੈਟਿਸਟੀਕਲ ਆਫੀਸਰ ਦੇ ਲਈ ਕੁਆਲੀਫਿਕੇਸ਼ਨ ਆ। ਸਟੈਟਿਸਟੀਕਲ ਇਨਵੈਸਟੀਗੇਟਰ ਗ੍ਰੇਡ ਟੂ ਦੀ ਜਿਹੜੀ ਪੋਸਟ ਆ, ਉਹਦੇ ਲਈ ਗ੍ਰੈਜੂਏਸ਼ਨ ਜਿਹੜੀ ਆ ਉਹ ਕੀਤੀ ਹੋਵੇ ਕਿਸੇ ਵੀ ਸਟਰੀਮ ਦੇ ਵਿੱਚ, ਪਰ ਉਹਦੇ ਵਿੱਚ ਇੱਕ ਵਿਸ਼ਾ ਸਟੈਟਿਸਟਿਕਸ ਉਹਨੇ ਪੜਿਆ ਹੋਵੇ ਕੈਂਡੀਡੇਟ। ਬਾਕੀ ਸਾਰੀਆਂ ਪੋਸਟਾਂ ਦੇ ਲਈ ਜਿਹੜੀ ਘੱਟੋ ਘੱਟ ਕੁਆਲੀਫਿਕੇਸ਼ਨ ਆ ਉਹ ਗ੍ਰੈਜੂਏਸ਼ਨ। ਤਾਂ ਜਿਹੜਾ ਸਟਾਫ ਸਿਲੈਕਸ਼ਨ ਕਮਿਸ਼ਨ ਆ, ਉਹ ਸੈਂਟਰ ਗਵਰਨਮੈਂਟ ਦੇ ਜਿਹੜੇ ਗਰੁੱਪ B ਤੇ C ਦੇ EMPLOYEES ਨੇ, ਉਹਨਾਂ ਦੀ ਭਰਤੀ ਅ, ਇਸ ਡਿਪਾਰਟਮੈਂਟ ਦੇ ਦੁਆਰਾ ਕੀਤੀ ਜਾਂਦੀ ਆ। ਤਾਂ ਇਸੇ ਤਰ੍ਹਾਂ ਹੀ ਇਹ ਜਿਹੜੀਆਂ ਪੋਸਟਾਂ ਨੇ, ਉਹ ਵੀ ਵੱਖ-ਵੱਖ ਸੈਂਟਰ ਸਰਕਾਰ ਦੇ ਜਿਹੜੇ ਅ, ਅਦਾਰੇ ਨੇ, ਉਹਨਾਂ ਦੇ ਵਿੱਚ ਆਈਆਂ ਨੇ, ਜਿਨ੍ਹਾਂ ਦੇ ਵਿੱਚ Central Secretariat Services, Intelligence Bureau, Ministry of Railway, Ministry of External Affair, Ministry of Electronics and Information Technology, C B I C, Directorate Enforcement, Department of Revenue ਦੇ ਵਿੱਚ ਹੈ ਜਿਹੜਾ Central Bureau of Investigation C B I, Department of Posts, Ministry of Communication ਦੇ ਅੰਡਰ ਆ ਜਿਹੜਾ Central Bureau of Narcotics, Ministry of Finance ਦੇ ਵਿੱਚ ਆ। ਇਸੇ ਤਰ੍ਹਾਂ ਹੀ Director General of Foreign Trade, ਹੋਰ ਵੀ ਬਹੁਤ ਸਾਰੇ ਡਿਪਾਰਟਮੈਂਟ ਨੇ ਜਿਨ੍ਹਾਂ ਦੇ ਵਿੱਚ ਇਹ ਸਾਰੀਆਂ ਪੋਸਟਾਂ ਆਈਆਂ ਨੇ ਗਰੁੱਪ B ਤੇ ਗਰੁੱਪ C ਦੀਆਂ। ਤਾਂ ਪੋਸਟਾਂ ਕਿਹੜੀਆਂ-ਕਿਹੜੀਆਂ ਨੇ, ਉਹਨਾਂ ਤੇ ਆਪਾਂ ਇੱਕ ਝਾਤ ਮਾਰ ਲੈਂਦੇ ਆ, ਜਿਨ੍ਹਾਂ ਦੇ ਵਿੱਚ Assistant Section Officer, Inspector of Income Tax, Inspector Central Excise ਦੇ ਵਿੱਚ, Inspector Preventive Officer, Inspector Examiner, Assistant Enforcement Officer, Sub Inspector, Inspector posts, Inspector Section Head, Assistant Section Officer, Executive Assistant, Research Assistant, Divisional Accountant, Sub Inspector, Sub Inspector, Junior Intelligence Officer, Junior Statistical Officer, Statistical Investigator Grade two ਦੀ ਪੋਸਟ ਆ, Office Superintendent, Auditor, Accountant, Junior Accountant, Sorting Assistant, Upper Division Clerk, Senior Administrative Assistant, Tax Assistant, Sub Inspector। ਇਹ ਸਾਰੀਆਂ ਪੋਸਟਾਂ ਨੇ ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ, ਜਿਹਨਾਂ ਦੇ ਲਈ SSC ਟੈਸਟ ਕੰਡਕਟ ਕਰਨ ਜਾ ਰਿਹਾ। ਤਾਂ ਜਿਹੜੇ ਕੈਂਡੀਡੇਟ ਇਹ ਪੋਸਟਾਂ ਅਪਲਾਈ ਕਰਨਾ ਚਾਹੁੰਦੇ ਆ, ਉਹ S S C dot gov dot in website ਤੇ ਜਾ ਕੇ ਕਰ ਸਕਦੇ ਆ ਜਾਂ ਮਾਈ S S C mobile app ਆ, ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ, ਉਹਦੇ ਤੇ ਜਾ ਕੇ ਕਰ ਸਕਦੇ ਹੋ। ਤਾਂ ਜਿਵੇਂ ਚੰਡੀਗੜ੍ਹ, ਹਰਿਆਣਾ, ਹਿਮਾਚਲ ਪ੍ਰਦੇਸ਼, ਜੰਮੂ ਐਂਡ ਕਸ਼ਮੀਰ, ਲਦਾਖ ਐਂਡ ਪੰਜਾਬ, ਉਹਨਾਂ ਦੇ ਲਈ ਜਿਹੜਾ ਐਗਜ਼ਾਮ ਸੈਂਟਰ ਬਣਨੇ ਆ, ਉਹ ਚੰਡੀਗੜ੍ਹ, ਮੋਹਾਲੀ, ਹਮੀਰਪੁਰ, ਸ਼ਿਮਲਾ, ਜੰਮੂ, ਸੰਬਾ, ਸ਼੍ਰੀਨਗਰ, ਲੇਹ, ਅੰਮ੍ਰਿਤਸਰ, ਜਲੰਧਰ, ਪਟਿਆਲਾ ਤੇ ਬਠਿੰਡਾ ਤੇ ਲੁਧਿਆਣਾ। ਇਹ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਮਤਲਬ ਅੰਮ੍ਰਿਤਸਰ, ਜਲੰਧਰ, ਪਟਿਆਲਾ, ਬਠਿੰਡਾ ਤੇ ਲੁਧਿਆਣਾ ਸੈਂਟਰ ਬਣਨੇ। ਤਾਂ ਪੇਪਰ ਵਨ ਦੇ ਲਈ ਸਿਲੇਬਸ ਦੇ ਵਿੱਚ ਜਨਰਲ ਇੰਟੈਲੀਜੈਂਸ ਤੇ ਰੀਜ਼ਨਿੰਗ ਪੱਚੀ ਨੰਬਰ, ਜਨਰਲ ਇੰਟੈਲੀਜੈਂਸ ਤੇ ਤੇ ਰੀਜ਼ਨਿੰਗ ਦੇ ਪੱਚੀ ਕੁਐਸਚਨ ਤੇ ਪੰਜਾਹ ਨੰਬਰ ਦਾ ਹੋਏਗਾ, ਜਨਰਲ ਅਵੇਅਰਨੈਸ ਪੱਚੀ ਕੁਐਸਚਨ ਪੰਜਾਹ ਨੰਬਰ, ਕੁਆਂਟੀਟੇਟਿਵ ਐਪਟੀਟਿਊਡ ਪੱਚੀ ਕੁਐਸਚਨ ਪੰਜਾਹ ਨੰਬਰ ਦੇ, ਇੰਗਲਿਸ਼ ਕੰਪਰੀਹੈਂਸ਼ਨ ਪੱਚੀ ਕੁਐਸਚਨ ਪੰਜਾਹ ਨੰਬਰ ਦੇ। ਇਸੇ ਤਰ੍ਹਾਂ ਹੀ ਪੇਪਰ ਦੋ, ਟਾਇਰ ਦੋ ਐਗਜ਼ਾਮੀਨੇਸ਼ਨ, ਮੈਥਮੈਟਿਕਸ ਤੀਹ ਨੰਬਰ ਦੀ, ਰੀਜ਼ਨਿੰਗ, ਜਨਰਲ ਇੰਟੈਲੀਜੈਂਸ ਤੀਹ ਦੀ, English language and comprehension ਪੰਤਾਲੀ, general awareness ਪੱਚੀ, ਕੰਪਿਊਟਰ ਨੌਲੇਜ ਟੈਸਟ ਵੀਹ ਨੰਬਰ ਦਾ, ਸਟੈਟਿਸਟਿਕਸ ਸੌ ਨੰਬਰ ਦਾ। ਤੇ ਹਰੇਕ ਇੱਕ ਗਲਤ ਕੁਐਸਚਨ ਪਿੱਛੇ ਤੁਹਾਡਾ ਅੱਧਾ ਨੰਬਰ ਕੱਟਿਆ ਜਾਵੇਗਾ। ਤਾਂ ਖਿੱਚ ਲਓ ਤਿਆਰੀ, ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੋਈ ਆ ਜਾਂ ਦਸ ਪਲੱਸ ਦੋ, ਜਿਵੇਂ ਤੁਹਾਨੂੰ ਦੱਸਿਆ ਕਿ ਮੈਥਮੈਟਿਕਸ ਦੇ ਵਿੱਚ ਸੱਠ ਪਰਸੈਂਟ ਨੰਬਰਾਂ ਦੇ ਨਾਲ ਕੁਝ ਕੁ ਪੋਸਟਾਂ ਦੇ ਲਈ ਕੀਤੀ ਹੋਈ ਆ, ਤਾਂ ਇਹਦੇ ਵਿੱਚ ਪੇ ਲੈਵਲ ਚਾਰ ਤੋਂ ਲੈ ਕੇ ਸੱਤ ਤੱਕ ਅਪਲਾਈ ਹੋਏਗਾ। ਪੇ ਲੈਵਲ ਚਾਰ ਦਾ ਮਤਲਬ ਆ ਪੱਚੀ ਹਜ਼ਾਰ ਪੰਜ ਸੌ ਬੇਸਿਕ, ਪੇ ਲੈਵਲ ਪੰਜ ਉਨੱਤੀ ਹਜ਼ਾਰ ਦੋ ਸੌ ਬੇਸਿਕ, ਪੇ ਲੈਵਲ ਛੇ ਪੈਂਤੀ ਹਜ਼ਾਰ ਚਾਰ ਸੌ ਬੇਸਿਕ ਤੇ ਪੇ ਲੈਵਲ ਸੱਤ ਚੁਤਾਲੀ ਹਜ਼ਾਰ ਨੌਂ ਸੌ। ਬੇਸਿਕ ਪੇ ਦੀ ਗੱਲ ਕਰ ਰਹੇ ਹਾਂ, ਇਹ ਚੁਤਾਲੀ ਹਜ਼ਾਰ ਨੌਂ ਸੌ ਤੋਂ ਲੈ ਕੇ ਇੱਕ ਲੱਖ ਬਿਆਲੀ ਹਜ਼ਾਰ ਚਾਰ ਸੌ ਜਿਹੜੀ ਆ ਉਹ ਸੈਲਰੀ ਫੁੱਲ ਫਲੈਜ ਪੂਰੀ ਸੈਲਰੀ ਜਿਹੜੀ ਆ ਉਹ ਬਣਦੀ ਆ। ਤਾਂ ਇਹ ਜਿਹੜੀਆਂ ਪੋਸਟਾਂ ਨੇ, ਬਹੁਤ ਵਧੀਆ ਮੌਕਾ ਜਿਹੜੇ ਐਸ ਐਸ ssc ਦੀਆਂ ਪੋਸਟਾਂ ਦੀ ਵੇਟ ਕਰ ਰਹੇ ਸਨ, ਜਿਹੜੇ ਇਹਦੇ ਲਈ ਤਿਆਰੀ ਕਰ ਰਹੇ ਸਨ, ਤਾਂ ਇਹਨਾਂ ਪੋਸਟਾਂ ਦਾ ਨੂੰ ਅਪਲਾਈ ਕਰਕੇ ਵੱਧ ਤੋਂ ਵੱਧ ਇਹਦਾ ਲਾਹਾ ਲਓ। ਵੀਡੀਓ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਣੇ ਰਹੋ ਚੈਨਲ Global Jhaat ਦੇ ਨਾਲ। ਸਤਿ ਸ੍ਰੀ ਅਕਾਲ ਜੀ।